ਬਾਬਾ ਜੀ, ਕੀ ਨਾਂ ਕੀ ਆਪਣਾ ਤੇ ਕਿਹੜਾ ਪਿੰਡ ਹੈ ਤੇ ਕੀ ਹੈ ਕੀ ਮਾਮਲਾ, ਕੀ ਜਾਣਕਾਰੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਕੰਦੂ ਖੇੜਾ ਜੀ। ਸਾਨੂੰ ਇਹ ਕੱਖਾਂ ਵਾਲੀ ਮਾਈਨਰ ਹੈ ਜਿਹੜੀ ਚਾਰ ਪਿੰਡਾਂ ਨੂੰ ਪੈਂਦੀ ਹੈ ਜੀ, ਕੰਦੂ ਖੇੜਾ, ਪੀਟੀ ਵਾਲਾ, ਹਾਕੂ ਵਾਲਾ ਤੇ ਭੁੱਲਰ ਵਾਲਾ। ਅਸੀਂ ਸਾਰੇ ਪਿੰਡਾਂ ਦੇ ਬੰਦੇ ਅੱਜ ਇੱਥੇ ਇਕੱਠੇ ਹੋਏ ਹਾਂ ਜੀ। ਕੱਸੀ ਦੀ ਖਲਾਈ ਚੱਲ ਰਹੀ ਸੀ ਜੀ, ਨਰੇਗਾ ਤੋਂ ਜਿਹੜੀ ਹੈ ਕੱਸੀ ਦੀ ਖਲਾਈ ਕਰਵਾਈ ਜਾ ਰਹੀ ਸੀ, ਜਿਹਦੇ ਵਿੱਚ 700-800 ਬੰਦਾ ਹੈ, ਪੰਜਾਂ ਛੇਆਂ ਪੰਜਾਂ ਪਿੰਡਾਂ ਦਾ ਕੰਮ ਕਰ ਰਿਹਾ ਸੀ। ਪਰ 3 ਦਿਨ ਹੋ ਗਏ ਸੀ ਕੰਮ ਕਰਦੇ ਨੂੰ, 75% ਕੱਸੀ ਸੀ ਜਿਹੜੀ ਉਹ ਨਿਕਲ ਚੁੱਕੀ ਸੀਗੀ। ਉਸ ਤੋਂ ਬਾਅਦ ਅਚਾਨਕ ਹੀ ਜਦੋਂ ਬੰਦੇ ਕੰਮ ਕਰ ਰਹੇ ਸੀ ਤਾਂ ਕੰਮ ਕਰਦਿਆਂ ਦੇ ਦੌਰਾਨ ਹੀ ਪਾਣੀ ਆ ਗਿਆ ਜੀ ਕੱਸੀ 'ਚ। ਤਾਂ ਜਿਹੜੀ ਉਹ ਖਲਾਈ ਵੀ ਵਿੱਚ ਰਹਿ ਗਈ ਜੀ। ਖਲਾਈ ਵਿੱਚ ਰਹਿਣ ਕਰਕੇ ਹੋਇਆ ਕਿ ਉਹਦਾ ਨਤੀਜਾ ਇਹ ਨਿਕਲਿਆ, ਮਹਿਕਮੇ ਨੇ ਬਿਨਾਂ ਕਿਸੇ ਨੂੰ ਇਤਲਾਹ ਕੀਤੇ ਜਾਂ ਬਿਨਾਂ ਕਿਸੇ ਨੂੰ ਦੱਸੇ ਤੇ ਉਹਨਾਂ ਨੇ ਪਾਣੀ ਛੱਡਤਾ। ਜਦੋਂ ਪਾਣੀ ਆ ਗਿਆ ਜੀ ਤੇ ਕੱਸੀ ਦਾ ਹਾਲ ਜਿਹੜਾ ਤੁਸੀਂ ਵੇਖ ਸਕਦੇ ਹੋ ਸਾਹਮਣੇ ਹੈ ਜੀ ਤੁਹਾਡੇ, ਦੇਖੋ ਵੀ ਇਹ ਕੱਸੀ ਹੈ ਜਿਹੜੀ ਇਹਦੇ 'ਚ 6-7 ਕਰਮਾਂ ਦਾ ਪਾੜ ਪੈ ਚੁੱਕਾ ਹੈ। ਸਾਡੀਆਂ ਟਾਈਲਾਂ ਤੇ ਜਿਹੜਾ ਪਾਣੀ, ਅਸੀਂ ਸਾਰੇ ਪਿੰਡ ਟਾਈਲਾਂ ਤੇ ਪੈਂਦੇ ਹਾਂ ਜੀ। ਟਾਈਲਾਂ ਤੇ ਸਾਨੂੰ 1.5 ਤੋਂ 2 ਸਾਲ ਹੋ ਗਏ ਜੀ, ਅਸੀਂ ਕਦੀ ਪਾਣੀ ਨਹੀਂ ਲਾ ਕੇ ਵੇਖਿਆ ਨਹਿਰੀ ਪਾਣੀ, ਕਿਉਂਕਿ ਜਦੋਂ ਟਾਈਲਾਂ ਤੱਕ ਪਹੁੰਚਦਾ ਓਨੇ ਨੂੰ ਮਗਰ ਟੁੱਟ ਜਾਂਦਾ ਜੀ। ਨਾ ਤਾਂ ਇਹਦੀ ਚੱਜ ਤਰ੍ਹਾਂ ਕਦੀ ਖਲਾਈ ਹੋਈ ਹੈ, ਨਾ ਹੀ ਇਹ ਕੱਸੀ ਲੈਵਲ ਦੇ ਵਿੱਚ ਸਹੀ ਬਣੀ ਹੋਈ ਹੈ। ਵਿਚਾਲਿਓਂ ਉੱਚੀ ਹੈ ਜੀ, ਮੁੱਢ ਚੋਂ ਵੀ ਨੀਵੀਂ ਹੈ ਤੇ ਅੱਗੋਂ ਵੀ ਨੀਵੀਂ ਹੈ। ਸਾਨੂੰ ਪਾਣੀ ਦੀ ਇੱਥੇ ਬਹੁਤ ਜ਼ਿਆਦਾ ਦਿੱਕਤ ਹੈ ਜੀ। ਤੇ ਸਾਨੂੰ ਸਰਕਾਰ ਕਹਿੰਦੀ ਹੈ ਕਿ ਤੁਸੀਂ ਬਾਗ ਲਾਓ, ਤੁਸੀਂ ਡਿਵਰਸੀਫਿਕੇਸ਼ਨ ਕਰੋ। ਮੈਂ ਕਹਿੰਦਾ ਜੀ ਕਿ ਮੈਂ ਕੀਤੀ ਡਿਵਰਸੀਫਿਕੇਸ਼ਨ, ਮੈਂ ਬਾਗ ਲਾਇਆ, ਮੇਰੇ ਬਾਗ ਸੁੱਕਦੇ ਪਏ ਹੈ ਜੀ। ਤੁਸੀਂ ਜਾ ਕੇ ਸਾਡੇ ਖੇਤਾਂ 'ਚ ਵੀ ਵੇਖ ਸਕਦੇ ਹੋ। ਅਸੀਂ ਕਣਕ ਨੂੰ ਨਹੀਂ ਪਾਣੀ ਲਾ ਕੇ ਵੇਖਿਆ ਜੀ, ਸਾਰੇ ਮੋਟਰਾਂ ਦੇ ਨਾਲ ਜਿਹੜੇ ਪਾਲੇ ਹੈ ਜੀ। ਸਾਡੀ ਤਾਂ ਬੇਨਤੀ ਇਹ ਹੈ ਕਿ ਇਹਦੇ ਤੇ ਜਿਹੜੇ ਅਫਸਰਾਂ ਨੇ ਬਿਨਾਂ ਹੀ ਕਿਸੇ ਕਹਿ ਲਓ ਵੀ ਸਾਨੂੰ ਦੱਸਿਆ, ਇਤਲਾਹ ਕੀਤਿਆਂ ਚੱਲਦੀ ਲੇਬਰ ਨੂੰ ਪਾਣੀ ਦੇ ਵਿੱਚ ਡੁਬੋਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਤੇ ਐਕਸ਼ਨ ਲਿਆ ਜਾਵੇ ਉਹਨਾਂ ਅਫਸਰਾਂ ਤੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨਾਂ ਕੀ ਆਪਣਾ?
ਮੇਰਾ ਨਾਮ ਤਲਵਿੰਦਰ ਸਿੰਘ ਹੈ, ਪਿੰਡ ਕੰਦੂਖੇੜਾ ਦਾ ਵਸਨੀਕ ਹਾਂ ਜੀ ਮੈਂ। ਉੱਥੇ ਮੇਰੇ ਕੋਲ 2.5 ਏਕੜ ਜ਼ਮੀਨ ਹੈ ਜੀ। 2.5 ਸਾਲ ਹੋ ਚੱਲੇ ਆ, ਮੈਂ ਪਾਣੀ ਲਾ ਕੇ ਨਹੀਂ ਵੇਖਿਆ ਜੀ ਨਹਿਰ ਦਾ। ਜੋ ਵੀ ਮੈਂ ਆਪ ਕਰ ਰਿਹਾ ਜੀ, ਪਾਣੀ ਦੀ ਸਿੰਚਾਈ ਆਪਦੀ ਟਿਊਬਵੈੱਲ ਨਾਲ ਕਰ ਰਿਹਾ। ਉਹ ਇਸ ਟਾਈਮ ਉੱਥੇ ਇੰਨਾ ਬੁਰਾ ਹਾਲ ਹੈ ਜੀ, ਕੋਈ ਵੀ ਫਸਲ ਜਰਮੀਨੇਸ਼ਨ ਕਰਨ ਨੂੰ ਤਿਆਰ ਨਹੀਂ ਹੈਗੀ ਜੀ। ਇਸ ਟਾਈਮ ਮੇਰਾ ਤਾਂ ਜੀ ਇਹ ਕਰਦਾ ਜੀ ਮੈਂ ਫਾਹ ਲੈ ਕੇ ਮਰ ਜਾਵਾਂ। ਬਹੁਤ ਜ਼ਿਆਦਾ ਪਾਣੀ ਮਾੜਾ ਜੀ। ਇਸ ਸਰਕਾਰ ਤੋਂ, ਇਹਨਾਂ ਤੋਂ ਹੀ ਬਹੁਤ ਪਰੇਸ਼ਾਨ ਜੀ। ਕੱਲ੍ਹ ਮੈਂ ਇੱਥੋਂ ਦੀ ਲੰਘਿਆ, ਕੱਲ੍ਹ ਵੀ ਇੱਥੇ 5 ਇੰਚੀ ਪੈਪ ਦੁਪਹਿਰੇ ਹੀ ਲੱਗੀ ਹੋਈ ਸੀ ਜੀ। ਇਹ ਹੀ ਕੱਖਾਂ ਵਾਲੇ ਪਾਈਪਾਂ ਲਾਉਂਦੇ ਆ ਜੀ। ਅਸੀਂ ਬਹੁਤ ਤੰਗ ਆ ਜੀ। ਅਸੀਂ ਬਹੁਤ ਪ੍ਰਸ਼ਾਸਨ ਨੂੰ ਵੀ ਬਹੁਤ ਵਾਰੀ ਆਖਿਆ ਜੀ, ਪਰ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ। ਅੱਗੋਂ ਕਹਿੰਦੇ ਇਦਾਂ ਹੀ ਚੱਲੂਗਾ, ਜਿਵੇਂ ਤੁਸੀਂ ਮਰਜ਼ੀ ਕਰ ਲਓ।
ਕਿਹਨੇ ਕਿਹਾ ਤੁਹਾਨੂੰ?
ਆਹੀ ਕਹੀ ਜਾਂਦੇ ਆ ਬਸ, ਜਦੋਂ ਮੁੰਡਿਆਂ ਨਾਲ ਜਾਈਦਾ ਜੀ, ਸਾਰੇ ਜ਼ਿਮੀਂਦਾਰਾਂ ਨੂੰ ਅੱਗੋਂ ਐਂ ਜਵਾਬ ਦਿੰਦੇ ਜੀ ਅਫਸਰ, ਕਹਿੰਦੇ ਐਂ ਚੱਲੂਗਾ ਸਿਸਟਮ ਜੀ।
ਮੈਂ ਜੇਈ ਹਾਂ ਜੀ ਇੱਥੇ।
ਜੀ, ਕੀ ਮਾਮਲਾ ਕੀ ਹੈ ਜੀ ਕੱਸੀ ਦਾ?
ਮਾਮਲਾ ਇਹ ਹੈ ਜੀ, ਰਾਤ ਕੱਸੀ 'ਚ ਪਾਣੀ ਫੁੱਲ ਚੱਲ ਰਿਹਾ ਸੀਗਾ, ਠੀਕ ਹੈ ਜੀ, ਡਿਮਾਂਡ ਘੱਟ ਸੀਗੀ ਅਤੇ ਇੱਥੇ ਉਹਦੀ ਵਜ੍ਹਾ ਨਾਲ ਤੁਸੀਂ ਦੇਖੋ ਵੀ ਇੱਥੇ ਪਾਣੀ ਤਾਂ ਤੱਕ ਫਲੋ ਕਰ ਰਿਹਾ ਹੈਗਾ। ਉਹਦੇ ਕਾਰਨ ਜਿਵੇਂ ਆਪਾਂ ਪਿਛਲੇ ਦਿਨਾਂ 'ਚ ਸਫਾਈ ਸਫੂਈ ਕੋਈ ਕਰਵਾਈ ਆ, ਮੰਨ ਲਓ ਕੋਈ ਦਰਜ ਨਿਕਲ ਜਾਂਦੀ ਆ ਜਾਂ ਪਿੱਛੇ ਚੂਹਿਆਂ ਦੀਆਂ ਖੁੱਡਾਂ ਵੀ ਹੈਗੀਆਂ ਗੀਆਂ, ਉਹਦੇ ਕਰਕੇ ਜ਼ਿਆਦਾ ਪਾਣੀ ਦੇ ਪ੍ਰੈਸ਼ਰ ਕਰਕੇ ਇਹ ਕੱਸੀ ਟੁੱਟੀ ਹੈ।
ਕੋਈ ਹੁਣ ਸਫਾਈ ਸਫੂਈ ਆ ਕਰੇ ਸਫਾਈ ਕਰ
ਸਫਾਈ ਜੀ ਇਹਦੀ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਆਪਣੇ ਜ਼ਿਮੀਂਦਾਰ ਭਰਾ ਕਹਿ ਰਹੇ ਆ ਨਹੀਂ ਹੋਈ ਸਫਾਈ, ਜੇ ਨਾ ਹੋਈ ਹੁੰਦੀ ਤਾਂ ਜੀ ਕੱਲ੍ਹ 14 ਹਿੱਸੇ ਟੇਲ ਨਹੀਂ ਚੱਲਣੀ ਸੀ। ਸਫਾਈ ਹੋਈ ਹੈ ਜੀ ਇਹਦੀ, ਹੁਣ ਵੀ ਚੱਲ ਰਹੀ ਹੈ ਸਫਾਈ ਨਰੇਗਾ, ਜਿੱਥੇ ਜਿਹੜੀ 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 ਸਟ੍ਰੈਚ ਰਹਿ ਗਈ ਸੀਗੀ ਉਹਦੀ ਸਫਾਈ ਹੋਈ ਜਾਂਦੀ ਹੈ ਜੀ, ਠੀਕ ਹੈ ਜੀ।
ਕਿੰਨਾ ਮਤਲਬ ਟੈਲਾਂ ਦੇ ਪਾਣੀ ਪਹੁੰਚਦਾ ਹੈ 2-3 ਸਾਲਾਂ ਤੋਂ ਪਹੁੰਚਦਾ ਕੀ
ਅਤੇ ਟੇਲਾਂ ਤੋਂ ਜੀ ਜਿਵੇਂ ਆਪਣੇ ਜ਼ਿਮੀਂਦਾਰ ਭਰਾ ਕਹਿ ਰਹੇ ਆ ਵੀ ਇੱਥੇ ਪਾਣੀ ਦੀ ਚੋਰੀ ਬਹੁਤ ਹੁੰਦੀ ਆ ਪਿਛਲੇ ਕਈ ਸਾਲਾਂ ਤੋਂ, ਅਤੇ ਮਤਲਬ ਚੋਰੀ ਕਰਕੇ ਰਾਤ ਨੂੰ ਪਾਣੀ ਦੀ ਜਿਹੜੀ ਸਪਲਾਈ ਦਾ ਲੈਵਲ ਹੈਗਾ ਉਹ ਥੱਲੇ ਜਾ ਵੜਦਾ ਗਾ। ਅਤੇ ਜਦੋਂ ਆਪਾਂ ਇਹਨੂੰ ਚਲਾਉਣ ਦੀ ਫੁੱਲ ਸਪਲਾਈ 'ਤੇ ਕੋਸ਼ਿਸ਼ ਕਰਦੇ ਹਾਂ, ਪਿੱਛੇ ਕੀ ਜੋ ਜ਼ਮੀਨਾਂ ਉਹ ਕਾਫੀ ਉੱਚੀਆਂ ਗਈਆਂ, NSL ਕਾਫੀ ਨੀਵੇਂ ਨੇ, ਪਾਣੀ ਦੇ ਜਿਹੜਾ ਕੱਸੀ ਦਾ ਬੈੱਡ ਆ ਉਹ ਉੱਚਾ ਹੈਗਾ ਜੀ, ਉਹਦੇ ਕਰਕੇ ਜਿਹੜੀ ਪਾਣੀ ਦੀ ਲੇਟਰਲ ਫੋਰਸ ਲੱਗਦੀ ਹੈ ਜੀ, ਉਹਦੇ ਨਾਲ ਕੱਸੀ ਟੁੱਟ ਜਾਂਦੀ ਆ।
ਤੁਸੀਂ ਕਹਿੰਦੇ ਵੀ ਇਹ ਕੱਸੀ ਗਲਤ ਬਣੀ ਵੀ ਪਹਿਲਾਂ ਹੀ।
ਨਹੀਂ, ਕੱਸੀ ਆਪਾਂ ਗਲਤ ਨਹੀਂ ਕਹਿ ਸਕਦੇ, ਜਿਵੇਂ ਜ਼ਮੀਨਾਂ ਦੇ ਲੈਵਲ ਕਾਫੀ ਨੀਵੇਂ ਆ ਜੀ ਪਿੱਛੇ। ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਪਹਿਲਾਂ ਲੈਵਲ ਉੱਚੇ ਸੀ, ਬਾਅਦ 'ਚ ਉਹਨਾਂ ਨੇ ਮਿੱਟੀ ਚਕਾ ਲਈ।
ਨਹੀਂ, ਵੈਸੇ ਪੁਰਾਣੀ ਬਣੀ ਹੋਈ ਹੈ ਕਿ ਨਵੀਂ ਬਣੀ?
ਇਹ ਬਣੀ ਆ ਜੀ 2015-16 ਚ ਬਣੀ ਵੀ ਹੈ ਜੀ ਇਹ ਕੱਸੀ।
2000।
ਹਾਂਜੀ।
ਹੁਣ ਕੋਈ ਕਹਿ ਰਿਹਾ ਜੀ ਸਫਾਈ ਹੋ ਰਹੀ ਸੀਗੀ ਤੇ ਪਹਿਲਾਂ ਪਾਣੀ ਛੱਡ ਤੋਂ ਉਹ ਮੈਟਰ ਦੇ ਵਿੱਚ।
ਨਹੀਂ, ਉਹ ਆਪਣੇ ਜਿਹੜਾ ਪਾਣੀ ਛੱਡਿਆ ਗਿਆ ਜੀ ਉਹ ਈਵਨਿੰਗ ਛੱਡਿਆ ਗਿਆ ਜੀ, ਜਦੋਂ ਨਰੇਗਾ ਬਾਹਰ ਆ ਜਾਂਦੀ ਹੈ, 5, 5:30 ਵਜੇ ਛੱਡਿਆ ਗਿਆ ਜੀ ਉਹ ਪਾਣੀ। ਹਾਂਜੀ
ਉਹ ਕਹਿ ਰਹੇ ਵੀ ਸਫਾਈ ਹੋ ਜਾਂਦੀ, ਇੱਕ ਅੱਧਾ ਦਿਨ ਰੁਕ ਜਾਂਦੇ, ਕੋਈ ਇਹ ਜਾਂ ਕੋਈ ਨਹੀਂ।
ਬਿਲਕੁਲ ਜੀ, ਆਪਣੀ ਇਹ ਕੋਸ਼ਿਸ਼ ਰਹੀ ਸੀ, ਆਪਾਂ ਵੀ ਪਿੰਡ ਵਾਲਿਆਂ ਤੋਂ ਲਿਖਵਾਇਆ ਸੀਗਾ, ਪਰ ਉਸ ਚੀਜ਼ ਦਾ ਹੁਣ ਜਦੋਂ ਆਪਣੇ ਅਸਰ ਨਹੀਂ ਪਿਆ ਹੈਗਾ, ਠੀਕ ਹੈ ਜੀ, ਵੀ ਕੌਂਸਟੈਂਟ ਪ੍ਰੈਸ਼ਰ ਸੀਗਾ ਸਾਡੇ ਮਹਿਕਮੇ ਦੇ ਉੱਤੇ ਵੀ ਪਾਣੀ ਛੱਡੋ, ਤੁਸੀਂ ਲੋਕਾਂ ਦੀਆਂ ਜ਼ਮੀਨਾਂ ਸੁਕਾ ਰਹੇ ਹੋ। ਹੁਣ ਦੇਖੋ ਜੀ, ਜੇ ਪਾਣੀ ਦੀ ਡਿਮਾਂਡ ਹੁੰਦੀ, ਸਾਰੇ ਮੋਘੇ ਚੱਲਦੇ ਹੁੰਦੇ, ਸਾਰੇ ਬੰਦੇ ਪਾਣੀ ਯੂਟੀਲਾਈਜ਼ ਕਰ ਰਹੇ ਹੁੰਦੇ, ਇਹ ਕੱਸੀ ਥੋੜ੍ਹੀ ਟੁੱਟਣੀ ਸੀ।
ਸੀਵਰੇਜ ਕਰ ਜੀ।
ਇੰਨਾ ਕੱਸੀ ਤੇ ਟੇਲਾਂ ਕੋਲੇ ਆ ਕੇ ਇੰਨਾ ਲੈਵਲ ਥੋੜ੍ਹੀ ਪਾਣੀ ਦਾ ਹੋਣਾ ਸੀਗਾ ਜੀ।
ਕਿਹੜੀ ਹੈ, ਕਿਹੜੀ ਬ੍ਰਾਂਚ, ਕਿਹੜੀ ਕੱਸੀ ਹੈ ਨਾਲ?
ਇਹ ਕੱਖਾਂ ਵਾਲੀ ਡਿਸਟ੍ਰੀਬਿਊਟਰੀ ਆ ਜੀ।
ਕਿੰਨਾ ਕੁ ਬੁਰਜੀ ਪੈਂਦੀ ਜਿੱਥੇ ਟੁੱਟਿਆ?
ਇਹ 23,700 ਬੁਰਜੀ ਹੈ ਜੀ।
ਸਸਤੀ।
ਹਾਂਜੀ।
ਕਿੰਨਾ ਕੁ ਰਕਬਾ ਆ ਜਾਂਦਾ ਕੱਸੀ ਦੇ ਵਿੱਚ?
ਕੱਸੀ 'ਚ ਜੀ ਆਪਣੇ ਲਗਭਗ 6 ਤੋਂ 7,000 ਕਿੱਲਾ ਇਹਦੇ ਅੰਡਰ ਹੈਗਾ ਜੀ। ਜਿਹੜੀ ਇਹ ਨਵੀਂ ਕੱਸੀ ਪ੍ਰਪੋਜ਼ ਕਰ ਰਹੇ ਆ, ਜੋ ਕਿ ਅਸੀਂ ਮਤਲਬ ਕਿ ਪ੍ਰਪੋਜ਼ਲ ਭੇਜੀ ਵੀ ਆ, ਉਹਦੇ 'ਚ 3300 ਕਿੱਲਾ ਅਸੀਂ ਉਸ ਕੱਸੀ 'ਚ ਕੱਢ ਦਿੱਤਾ।
ਅੱਛਾ, ਉਹ ਕਦੋਂ ਕੁ ਤੱਕ ਮੰਨੋ?
ਹਾਂਜੀ।
ਸਰਹੰਦ ਫੀਡਰ ਤੋਂ ਬਣਨੀ,
ਉਹ ਤਾਂ ਜੀ ਹੁਣ ਤੁਹਾਨੂੰ ਹੈੱਡ ਆਫਿਸ ਤੋਂ ਪਤਾ ਕਰਨਾ ਪਊਗਾ ਜੀ ਉਹਦਾ ਆਪਾਂ।
ਸਰਹੰਦ ਫੀਡਰ ਨਾਲ ਜੋੜਨੀ ਹੈ ਉਹਦੇ ਨਾਲ।
ਹਾਂਜੀ, ਉਹ ਸਰਹੰਦ ਫੀਡਰ ਦੀ 4,15,000 ਬੁਰਜੀ ਤੋਂ ਨਿਕਲਣੀ ਹੈ ਜੀ।
ਕਿੰਨੇ ਕਿਲੋਮੀਟਰ ਲੰਬੀ ਹੋਊਗੀ ਇਹ?
ਉਹ ਤੁਸੀਂ ਲਾ ਲਓ ਜੀ 15,000 ਫੁੱਟ ਉਹਦੀ ਲੰਬਾਈ ਹੈਗੀ ਹੈ ਜੀ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਭੁੱਲਰ ਵਾਲੇ ਦਾ ਪੁਲ ਟਪਾ ਕੇ ਹੀ ਗਾਂਹ ਲੈ ਕੇ ਜਾਈਏ ਉਸ ਨੂੰ, ਕਿਉਂਕਿ ਹਾਂਜੀ।
ਨਹੀਂ ਸਰ, ਜਿਹੜੇ ਕਰੀ ਜੇ ਟੁੱਟਣ ਦਾ ਕਾਰਨ ਕੋਈ ਪੁਰਾਣੀ ਹੋ ਕੇ ਵੀ ਹੋ ਸਕਦਾ ਜਾਂ ਕੋਈ ਬੰਦਾ?
ਹਾਂਜੀ, ਦੇਖੋ ਤੁਸੀਂ ਇੱਟਾਂ ਇਹਦੀਆਂ ਜਿਹੜੀਆਂ ਕਿ ਕਾਫੀ ਪੁਰਾਣੀਆਂ ਹੋ ਚੁੱਕੀਆਂ, ਡੈਮੇਜ ਹੋ ਚੁੱਕੀਆਂ। ਪਿਛਲੇ ਦਿਨਾਂ 'ਚ ਜਿਵੇਂ ਸਫਾਈ ਕਰਾਈ ਆ, ਕਈ ਵਾਰੀ ਕਈ ਦੇ ਆਪਣੇ ਉਸ ਦੇ ਨਾਲ ਵੀ ਇੱਟ ਵੀ ਲਹਿ ਜਾਂਦੀ ਹੈ ਜੀ। ਕੱਲ੍ਹ ਵੀ ਇੱਥੇ ਲੀਕੇਜ ਹੋਈ ਸੀ, ਅਸੀਂ ਮੌਕੇ 'ਤੇ ਸੰਭਾਲ ਲਈ ਉਹ। ਫਿਰ ਇਹ ਰਾਤ ਨੂੰ ਜੋ ਹੋਇਆ ਗਾ ਜੀ, ਜੋ ਹੋਇਆ।
ਇਹ ਕਦੋਂ ਤੱਕ ਹੁਣ ਮੰਨ ਲਓ ਤੁਹਾਡਾ ਕੰਮ ਕੰਪਲੀਟ ਕਰਕੇ ਪਾਣੀ ਛੱਡੋਗੇ?
ਅਸੀਂ ਤਾਂ ਜੀ ਪਰਸੋਂ ਤਾਈਂ ਕੰਪਲੀਟ ਕਰਨੀ ਹੈ ਜੀ, ਇਹ ਸਾਡਾ ਟਾਰਗੇਟ ਆ। ਅਤੇ ਜੇ ਅਸੀਂ ਇੱਟਾਂ ਦੇ ਇੱਥੇ ਲਾਈਨਿੰਗ ਕਰਵਾਵਾਂਗੇ ਫਿਰ ਹੋ ਸਕਦਾ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜੇ ਜੀ।
ਪਾਣੀ ਕਦੋਂ ਤੱਕ ਮੰਨ ਲਓ ਆਉਣ ਦੀ ਸੰਭਾਵਨਾ ਹੈ?
ਪਾਣੀ ਤੁਸੀਂ ਲਾਓ ਜੀ, ਆਪਾਂ ਅੱਜ ਫਰਾਈਡੇ ਆ, ਆਪਾਂ ਸੰਡੇ ਨੂੰ ਸ਼ਾਮ ਨੂੰ ਆਪਣਾ ਟਾਰਗੇਟ ਹੋਊਗਾ।
ਕੱਲ੍ਹ ਵੀ ਪਾਣੀ ਜੀ ਫੁੱਲ ਆਪਾਂ ਉਹ ਕੀਤਾ ਗਾ। ਕੱਲ੍ਹ ਤੁਸੀਂ ਟੇਲ ਕੱਲ੍ਹ ਦੀ ਚੈੱਕ ਕਰਿਓ ਤੇ ਮੈਂ ਕੱਲ੍ਹ ਵੀਡੀਓ ਵੀ ਬਣਾ ਕੇ ਲਿਆਇਆ। ਮੋਗੇ ਕੱਲ੍ਹ ਫੁੱਲ ਚੱਲ ਰਹੀ ਸੀ ਸਾਰੇ ਟੇਲਾਂ ਤੇ। ਹਾਂਜੀ।